ਅੱਜ ਡੇਰਾ ਬਾਬਾ ਨਾਨਕ ਵਿਖੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਾਂਗਰਸੀ ਉਮੀਦਵਾਰਾਂ ਨਾਲ ਪਹਿਲੀ ਮੀਟਿੰਗ ਕੀਤੀ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੇ ਨਾਲ ਕ੍ਰਿਸ਼ਨ ਗੋਪਾਲ ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਤੇ ਜਿਹੜੇ ਕਾਂਗਰਸ ਦੇ ਸਾਰੇ ਵਾਰਡਾਂ 'ਚ ਜਿਹੜੇ ਬੰਦੇ ਖੜੇ ਕੀਤੇ, ਉਹਨਾਂ ਨਾਲ ਮੀਟਿੰਗ ਕੀਤੀ ਔਰ ਇਹਨਾਂ ਨੇ ਇਹ ਕਿਹਾ ਕਿ ਅਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਮੰਗਣੀਆਂ ਕਿ ਡੇਰਾ ਬਾਬਾ ਨਾਨਕ ਦੀ ਡਿਵੈਲਪਮੈਂਟ ਕਿਹਨੇ ਕੀਤੀ ਹੈ ਤੇ ਕਿਹਨੇ ਨਹੀਂ ਕੀਤੀ। ਦੇਖੋ, ਡੇਰਾ ਬਾਬਾ ਨਾਨਕ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਬਣੀਆਂ ਨੇ, ਇਹਨਾਂ ਕੋਲ ਅੱਜ ਤੱਕ ਉਹਨਾਂ ਦੀ ਰਿਪੇਅਰ ਵੀ ਨਹੀਂ ਹੋ ਸਕੀ। ਜਿੰਨੀਆਂ ਪਾਰਕ ਹੀ ਲਾ ਲਓ, ਪਾਰਕ ਦੇ ਵਿੱਚ ਘਾਹ ਕੱਟ ਇਹਨਾਂ ਕੋਲੋਂ ਤਿੰਨ ਸਾਲ ਨਹੀਂ ਕੱਟਿਆ ਗਿਆ ਤੇ ਫਿਰ ਤੇ ਉੱਥੇ ਜਿਹੜੀ ਮਸ਼ੀਨ ਆਪ ਲੈ ਕੇ ਦਿੱਤੀ ਇਹਨਾਂ ਸਾਰਿਆਂ ਨੇ, ਜਿਹੜੇ ਬਣੇ ਨੇ ਉਹਨਾਂ ਨੇ ਉੱਥੋਂ ਮਸ਼ੀਨ। ਜਿਹਦੀ ਗਵਰਨਮੈਂਟ ਆ, ਉਹਦੀ ਈਓ ਜਾਂ ਜਿਹੜੀ ਕਿ ਮਿਊਨਿਸਪੈਲਿਟੀ ਹੁੰਦੀ ਆ, ਉਹ ਉਹਨਾਂ ਦਾ ਕੰਮ ਹੁੰਦਾ ਕਿ ਉਹਨਾਂ ਨੂੰ ਠੀਕ ਕਰਨਾ। ਇਹਨਾਂ ਕੋਲ ਤਿੰਨਾਂ ਸਾਲਾਂ 'ਚ ਡੇਰਾ ਬਾਬਾ ਨਾਨਕ ਦੀ ਇੱਕ ਇੱਟ ਨਹੀਂ ਲੱਗੀ। ਜਿੱਥੇ ਮੈਂ ਜਿੰਨੇ ਪੈਸੇ ਦੇ ਗਿਆ ਹੈਰੀਟੇਜ ਸਟਰੀਟ ਦੇ, ਉਹ ਤੋਂ ਵੱਧ ਇੱਕ ਰੁਪਈਆ ਨਹੀਂ ਦੇ ਸਕਦੇ। ਇੱਥੋਂ ਤੱਕ ਕਿ ਜਿਹੜੇ ਗੇਟਾਂ ਦੇ ਪੈਸੇ ਦੇ ਗਿਆ, ਉਹ ਹੁਣ ਇਹਨਾਂ ਨੇ ਗੇਟ ਸ਼ੁਰੂ ਕੀਤੇ, ਇਹ ਪੈਸੇ ਅਕਾਊਂਟ 'ਚ ਪਏ ਸੀਗੇ। ਤੇ ਜਿਹੜੀ ਜਿਹੜੀ ਦੂਸਰੀ ਦੂਸਰੀ ਚੀਜ਼ ਵੇਖੋ ਕਿ ਦੋ ਵਾਰੀ ਡੇਰਾ ਬਾਬਾ ਨਾਨਕ ਦੇ ਵਿੱਚ ਗੋਲੀ ਚੱਲ ਗਈ, ਗੈਂਗਸਟਰਾਂ ਦਾ ਬੋਲਬਾਲਾ, ਗੈਂਗਸਟਰ ਕਿਵੇਂ ਘੁੰਮਦੇ ਨੇ, ਇਹ ਵੀ ਕਿਵੇਂ ਇਹਨਾਂ ਨੇ ਕੀਤਾ। ਇਹ ਚੀਜ਼ਾਂ ਦੇ ਉੱਤੇ ਇਲੈਕਸ਼ਨ ਲੜਾਂਗੇ। ਜਿਹੜਾ ਕਹਿੰਦੇ ਸੀ ਕਿ ਅਸੀਂ ਦਿੱਲੀ ਮਾਡਲ ਪੰਜਾਬ 'ਚ ਲੈ ਕੇ ਆਏ, ਦਿੱਲੀ ਮਾਡਲ ਦਿੱਲੀ ਵਾਲਿਆਂ ਨੇ ਖਤਮ ਕਰ ਦਿੱਤਾ। ਇਹਨਾਂ ਦਾ ਦਿੱਲੀ ਦਾ ਮਾਡਲ, ਦਿੱਲੀ 'ਚ ਜਿਹੜਾ ਦਿੱਲੀ ਮਾਡਲ ਪੰਜਾਬ 'ਚ ਸੀ, ਉਹ ਦਿੱਲੀ 'ਚ ਖਤਮ ਹੋ ਗਿਆ ਤੇ ਪੰਜਾਬ 'ਚ ਉਹ ਦਿੱਲੀ ਮਾਡਲ ਕੀ ਚਲਾਉਣਗੇ? ਤੇ law and order, Delhi model, ਇਹ ਸਾਰਾ ਕੁਝ ਗਿਆ ਪੰਜਾਬ ਦੇ ਵਿੱਚ। ਮੈਂ ਦਿੱਲੀ 'ਚ ਪਾਰਲੀਮੈਂਟ ਦੇ ਬਾਹਰ ਖੜੇ ਹੋ ਕੇ ਕਿਹਾ ਸੀ ਕਿ ਪੰਜਾਬ 'ਚ ਮਿਡ ਟਰਮ ਪੋਲ ਆਏਗੀ, ਪਹਿਲਾਂ ਇਲੈਕਸ਼ਨ ਹੋਏਗੀ, ਇਹ ਸਰਕਾਰ ਟੁੱਟੇਗੀ ਔਰ ਬਹੁਤ ਜਲਦੀ ਪੰਜਾਬ 'ਚ ਇਲੈਕਸ਼ਨ ਵੀ ਹੋਏਗੀ।
ਜਿਹੜੇ ਸ਼ਰਾਰਤੀ ਅਨਸਰ ਆ ਜਾਂ ਕਿਸੇ ਤਰ੍ਹਾਂ ਦੀ ਵੋਟਾਂ ਦੌਰਾਨ ਕੋਈ ਹੱਥ ਇਹੋ ਜਿਹਾ ਹੋਵੇ?
ਸ਼ਰਾਰਤੀ
ਅਨਸਰ ਜਿਹੜੇ ਕੋਈ ਵੋਟਾਂ ਦੌਰਾਨ ਕੋਈ ਹੱਥ
ਸ਼ਰਾਰਤੀ ਅਨਸਰ ਅਨਸਰ ਵੇਖੋ, ਇਹ ਮੈਂ ਪੰਜਾਬ ਪੁਲਿਸ ਨੂੰ ਵੀ ਕਹਾਂਗਾ ਤੇ ਮੈਂ ਪਾਰਲੀਮੈਂਟ 'ਚ ਵੀ ਬੋਲਦਿਆਂ ਕਿਹਾ ਸੀ ਕਿ ਉਹਨਾਂ ਲੋਕਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਜਿਨ੍ਹਾਂ ਨੇ ਗੈਂਗਸਟਰਾਂ ਦੇ ਪਰਿਵਾਰਾਂ ਨੂੰ। ਇੱਥੇ ਜਿਹੜੀ ਤੁਹਾਡੀ ਮਸ਼ੀਨ ਕਰਿਆਨੇ ਵਾਲੇ ਦਾ ਸੀਗਾ, ਮਨਿਆਰੀ ਵਾਲੇ ਦਾ, ਜਿਸ ਵੇਲੇ ਉਹਦੇ ਤੇ ਉਹਨੂੰ ਚਿੱਠੀ ਉਹ ਚਿੱਠੀ ਆਈ ਜਾਂ ਮੈਸੇਜ ਆਇਆ, ਮੈਂ ਉਸੇ ਦਿਨ ਬਟਾਲਾ ਦੇ ਐਸਐਸਪੀ ਨੂੰ ਕਿਹਾ ਕਿ ਇਹਨਾਂ ਦਾ ਲਾਇਸੈਂਸ ਬਣਾ ਦਿਓ। ਤਿੰਨ ਮਹੀਨੇ ਦਾ ਲਾਇਸੈਂਸ ਨਹੀਂ ਬਣਿਆ।